ਹਾਏ ਹਾਏ, ਮੁੰਡਾ ਕਦੇ ਦਾ ਘਰੋਂ ਗਿਆ ਵਾ, ਅਜੇ ਤੱਕ ਨਹੀਂ ਆਇਆ। ਸਵੇਰ ਦੀ ਲਿਲ ਲਾਈ ਆ, ਮੈਨੂੰ ਨਾਨਕੇ ਲੈ ਜਾ, ਮੈਨੂੰ ਨਾਨਕੇ ਲੈ ਜਾ। ਮੈਨੂੰ ਤਾਂ ਪਤਾ ਨਾ ਆਪਣੀ ਭਰਜਾਈ ਦਾ, ਕਿੱਥੇ ਲੈ ਜਾ ਇਹਨੂੰ ਮੈਂ ਉੱਥੇ ਨੱਕ ਬੁੱਲ ਜਾਂਦਿਆਂ ਵਟਣ ਡੈ ਪੈਣਾ ਉਹਨੇ। ਹੁਣ ਮੈਂ ਕਰਾਂ ਤੇ ਕਰਾਂ ਕੀ? ਹੁਣ ਬਾਹਰ ਗਿਆ ਵਾ, ਜਦੋਂ ਆ ਗਿਆ ਨਾ ਫੇਰ ਮੇਰੇ ਏਦਾਂ ਹੀ ਦੁਆਲੇ ਹੋ ਜਾਣਾ ਇਹਨੇ।
ਮੰਮੀ, ਇਹ ਨਾਨਕੇ ਕਦੋਂ ਖੜਨਾ ਮੈਨੂੰ?
ਹਾਂ,
ਮੇਰੇ ਸਾਰੇ ਦੋਸਤ ਚਲ ਗਏ ਆ, ਹੁਣ ਅੱਧੀਆਂ ਛੁੱਟੀਆਂ ਵੀ ਲੰਘ ਗਈਆਂ ਵਾ।
ਮੈਨੂੰ ਪਹਿਲਾਂ ਹੀ ਪਤਾ ਸੀਗਾ, ਮੈਂ ਤੇਰੇ ਬਾਰੇ ਸੋਚਣ ਡਈ ਸੀਗੀ, ਮੈਂ ਆਉਂਦਿਆਂ ਹੀ ਫੇਰ ਮੇਰੇ ਗਲ ਪੈ ਜਾਣਾ ਵਾ। ਕੋਈ ਗੱਲ ਨਹੀਂ, ਹੌਸਲਾ ਰੱਖ, ਆ ਲੈਣ ਦੇ ਤੇਰੇ ਪਿਓ ਨੂੰ ਬੰਬੀ ਤੋਂ, ਲੈ ਜਾਨੀ ਆ ਤੈਨੂੰ ਨਾਨਕੇ।
ਲੈ ਜਾਓ, ਮੈਨੂੰ ਵੀ ਆਪਣੇ ਯਾਰਾਂ ਵੱਲ ਵੇਖ ਕੇ ਹੁੰਦਾ ਕਿ ਉਹ ਚੱਲ ਗਏ ਆ, ਜਦੋਂ ਫੋਨ ਕਰਦਾ ਚੱਲ ਗਏ ਅਸੀਂ ਆਪਣੇ ਨਾਨਕੇ ਨਾਨਕੇ ਮੈਨੂੰ ਵੀ ਵੇਖ ਕੇ ਹੁੰਦਾ ਕਿ ਮੈਂ ਵੀ ਜਾਵਾਂ।
ਚੱਲ ਉਹ ਤਾਂ ਮੈਂ ਸਮਝ ਨਹੀਂ, ਜੀ ਕਰਦਾ ਹੀ ਆ ਨਾਨਕੇ ਜਾਣ ਨੂੰ, ਪਰ ਮੇਰੀ ਗੱਲ ਸੁਣ, ਤੇਰੇ ਪਿਓ ਦੀ ਰੋਟੀ ਕਿੰਨੇ ਪਕਾਉਣੀ ਆ?
ਤੇ ਪਾਪਾ ਨੂੰ ਵੀ ਨਾਲ ਲੈ ਜਾਂਦੇ ਆ।
ਅੱਛਾ, ਤੇ ਘਰ ਦੇ ਕੰਮ ਕਿੰਨੇ ਵੇਖਣੇ ਆ? ਬੜਾ ਚਲਾਕ ਵਾਂ ਤੂੰ। ਉਧਰ ਝੋਨਿਆਂ ਦਾ ਸੀਜ਼ਨ ਵਾ, ਕੱਦੂਆਂ 'ਚ ਪਾਣੀ ਪਾਉਣਾ, ਕਈ ਕੰਮ ਕਰਨੇ, ਤੇ ਤੂੰ ਦੱਸ ਮੈਨੂੰ ਵੀ ਪਾਪਾ ਨੂੰ ਵੀ ਲੈ ਜਾਂਦੇ ਆ ਤੇ ਮਗਰ ਕੰਮ ਕਿੰਨੇ ਵੇਖਣਾ ਵਾ?
ਚੱਲ ਆਪਾਂ ਦੋਵੇਂ ਚੱਲ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਤੇਰਾ ਪਿਓ ਆਉਂਦਾ ਵਾ ਨਾ ਤੇ ਸਲਾਹ ਕਰ ਲੈਣੀ ਆ ਮੈਂ ਉਹਦੇ ਨਾਲ, ਠੀਕ ਆ ਨਾ? ਨਹੀਂ ਤੇ ਫਿਰ ਤੈਨੂੰ ਮੈਂ ਇਕੱਲੇ ਨੂੰ ਘਲਾ ਦੂੰਗੀ,
ਚਲੋ ਠੀਕ ਆ ਫਿਰ।
ਠੀਕ ਆ ਨਾ? ਆਹ ਆ ਜਾਣਾ ਤੇਰੇ ਪਿਓ ਨੇ।
ਮੈਂ ਚੱਲਾਂ ਫਿਰ ਖੇਡਣ ਪਿੰਡ।
ਜਾ ਖੇਡਿਆ, ਕੋਈ ਗੱਲ ਨਹੀਂ।
ਬੜੇ ਮਾਪੇ ਸਲਾਹ ਨਾਲ ਬੈਠੇ, ਕੀ ਦੇ ਕਰਨ?
ਆ ਗਏ ਜੇ?
ਓਏ ਆਹੋ, ਆ ਹੀ ਜਾਣਾ ਤੈਨੂੰ ਪਤਾ ਹੈ।
ਪਾਣੀ ਲਿਆਵਾਂ?
ਪਾਣੀ ਪੀਣਾ ਵਾ, ਸਾਹ ਲੈ ਲੈਣੇ।
ਉਹਦੇ ਬਾਅਦ ਚ ਖੇਡਣ ਜਾਈ, ਪਹਿਲਾਂ ਪਾਪਾ ਨੂੰ ਪਾਣੀ ਦੇ ਲਾ। ਲਿਆ ਦਿੰਦਾ ਵਾ।
ਕੀ ਡਿਆ ਸੀ ਕਹਿਣ?
ਕਹਿਣਾ ਕੀ ਆ, ਉਹੀ ਗੱਲ ਬਾਰ-ਬਾਰ, ਉਹੀ ਇੱਕੋ ਗੱਲ, ਮੈਨੂੰ ਨਾਨਕੇ ਲੈ ਜਾ, ਮੈਨੂੰ ਨਾਨਕੇ ਲੈ ਜਾ। ਹੁਣ ਦੱਸੋ ਮੈਂ ਕੀ ਕਰਾਂ?
ਉਹ ਮੇਰੀ ਗੱਲ ਸੁਣ, ਅਦੇ ਦਿਹਾੜੀ ਡੰਗ ਕੰਮ ਹੈਗਾ ਵਾ ਤੇ ਕੋਈ ਨੀ, ਕਿਤੇ ਜਾ ਕੇ ਫੇਰਾ ਮਾਰ ਆਵਾਂਗੇ, ਦੋ ਦਿਹਾੜੀ ਡੰਗ ਲੱਗਣਾ ਬਸ।
ਗੱਲ ਤੇ ਸੁਣੋ, ਉਹਦੇ ਨਾਲ ਦੇ ਸਾਰੇ ਮੁੰਡੇ ਚਲ ਗਏ ਨਾਨਕੇ ਆਪਣੇ, ਤੇ ਜਦੋਂ ਫੋਨ ਕਰਦਾ ਵਾ ਨਾ, ਅਗਲੇ ਆਂਦੇ ਅਸੀਂ ਨਾਨਕੇ ਗਏ ਆ, ਉੱਥੇ ਆਪਾਂ ਏਦਾਂ ਕਰਨ ਡੇ, ਏਦਾਂ ਕਰਨ ਡੇ ਆ, ਤੇ ਉਹਨੂੰ ਵਿਚਾਰੇ ਰੀਝ ਆਉਂਦੀ ਆ, ਢਿੱਡ ਵਿੱਚ ਨਿਆਣਾ ਵਾ।
ਹੂੰ।
ਤੇ ਜਾਂਦੀ ਤੁਹਾਨੂੰ ਪਤਾ ਮੈਂ ਕਿਉਂ ਨੀ ਗਈ, ਤੁਹਾਨੂੰ ਪਤਾ ਹੀ ਨਾ ਮੇਰੀ ਭਰਜਾਈ ਦਾ, ਉਹਨੇ ਵੇਖ ਕੇ ਨੱਕ ਬੁੱਲ ਵਟਣ ਡੈ ਪੈਣਾ ਵਾ, ਰੋਟੀਆਂ ਤੋਂ ਵੀ ਗੱਲਾਂ ਕਰਦੀ ਆ।
ਉਹ ਓਏ ਆਹੋ, ਇਹ ਤੇ ਗੱਲ ਹੈਗੀ ਆ। ਉਹ ਤੇ ਤੇਰੀ ਗੱਲ ਸਹੀ ਆ, ਹੁਣ ਫਿਰ ਕੀ ਕਰਨਾ, ਨਿਆਣੇ ਦਾ ਵੀ ਮਨ ਵਰਚਾਉਣਾ ਕਿ ਨਹੀਂ?
ਮਨ ਤੇ ਵਰਚਾਉਣਾ ਵਾ। ਮੇਰਾ ਤਾਂ ਸੱਚੀ ਗੱਲ ਪੁੱਛੋ ਨਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ ਉੱਥੇ। ਜੇ ਚੰਗੀ ਹੋਵੇ ਨਾ ਭਰਜਾਈ ਤੇ ਬੰਦਾ ਦੌੜ ਦੌੜ ਕੇ ਜਾਂਦਾ, ਮੈਂ ਮੁੰਡੇ ਇਕੱਲੇ ਨੂੰ ਘੱਲਦਾ, ਉਹ ਤੇ ਵੇਖ ਕੇ ਘੂਰੀਆਂ ਪਾ ਲੈਂਦੀ ਆ।
ਉਹ ਮੇਰੀ ਗੱਲ ਸੁਣ, ਤੁਸੀਂ ਕਿਹੜਾ ਉੱਥੇ ਤਿੰਨ ਮਹੀਨੇ ਰਹਿਣ ਜਾਣਾ ਵਾ, ਠੀਕ ਆ? ਘੜੀ ਦੀ ਘੜੀ ਰਹੋ ਉੱਥੇ, ਜੇ ਬਲੀ ਕਰੋ ਇੱਕ ਰਾਤ ਲੱਗ ਜੂਗੀ।
ਮੁੰਡਾ ਤੁਹਾਡਾ ਆਂਦਾ ਮੈਂ ਦੋ ਤਿੰਨ ਦਿਨ ਰਹਿ ਕੇ ਆਉਣਾ ਵਾ।
ਤੇ ਮੈਨੂੰ ਤਾਂ ਪਤਾ ਵੀ ਉੱਥੋਂ ਗੱਲਾਂ ਮੈਨੂੰ ਸੁਣਨੀਆਂ ਪੈਣੀਆਂ ਵਾ। ਪਹਿਲਾਂ ਤੇ ਵੇਖ ਕੇ ਉਹਦੇ ਮੂੰਹ ਤੇ ਬਾਰਾਂ ਵੱਜ ਜਾਣੇ ਆ ਵੀ ਕਿੱਥੋਂ ਆ ਗਈ ਆ। ਫਿਰ ਮੁੰਡੇ ਵੱਲ ਵੇਖ ਕੇ ਗੱਲਾਂ ਕਰਦੀਆਂ ਵਾ ਵੀ ਇਹਨੇ ਰਾਸ਼ਨ ਖਾਣਾ ਵਾ, ਇਹਨੇ ਆਹ ਖਾਣਾ ਵਾ।
ਤੇ ਆਹੋ ਗੱਲ ਤੇ
ਮੈਨੂੰ ਨੀ ਪਤਾ ਕੀ ਗੱਲਾਂ ਕਰਦੀ ਆ, ਮੇਰੇ ਪੁੱਤ ਦੀਆਂ ਰੋਟੀਆਂ ਵੀ ਨੋਲਦੀ ਆ।
ਉਹ ਇਹੋ ਜ਼ਬਾਨ ਤੇ ਉਹਦੀ ਬੜੀ ਆ, ਪਰ ਚੱਲ ਕੀ ਕੀਤਾ ਜਾਏ।
ਇਹੋ ਤੇ ਗੱਲ ਵਾ, ਮਾਂ ਪਿਓ ਦੇ ਹੁੰਦਾ ਤਾਂ ਬੰਦਾ ਦੌੜਾ ਜਾਂਦਾ ਵਾ।
ਹਾਂ, ਭਰਾ ਪਰ ਬਾਕੀ ਗੱਲ ਹੋਰ ਤੇ ਕੋਈ ਨਹੀਂ, ਭਰਾ ਤੇਰਾ ਚੰਗਾ ਵਾ।
ਭਰਾ ਤੇ ਚੰਗਾ ਵਾ, ਪਰ ਭਰਾ ਦੀ ਕਿੰਨੀ ਕੁ ਚੱਲਦੀ ਆ ਘਰ ਵਿੱਚ।
ਹੈਂ, ਉਹ ਮਾੜੀ ਚੰਗੀ ਨਹੀਂ ਉਹ ਕਰਦਾ ਕਿਸੇ ਦੀ। ਹੈਂ,
ਆ ਲਓ ਪਾਣੀ।
ਪੀ ਲਓ ਪਾਣੀ।
ਉਹ ਮੇਰੀ ਗੱਲ ਸੁਣ ਪੁੱਤ, ਤੂੰ ਨਾ ਦੋ ਚਾਰ ਦਿਨ ਕੱਢ ਤੇ ਮੇਰਾ ਕੰਮ ਮੁੱਕ ਜਾਣਾ ਵਾ, ਠੀਕ ਨੀ?
ਹਾਂਜੀ।
ਜੇ ਪੁੱਤ ਝੋਨਾ ਝਾਨਾ ਲੱਗਾ ਹੋਊਗਾ ਤੇ ਚਾਰ ਪੈਸੇ ਵੱਟ ਲਾਂਗੇ।
ਚਲੋ ਕੋਈ ਨਾ।
ਹੈਂ, ਠੀਕ ਨੀ?
ਹਾਂਜੀ, ਉਹ ਤੇ ਹੈਗਾ।
ਤੇ ਕੋਈ ਨੀ, ਜਾਣਾ ਤੇ ਹੈਗਾ ਹੀ, ਤੈਨੂੰ ਮੈਂ ਫੇਰਾ ਮਰਾ ਲਿਆਉਂਗਾ। ਹੈਂ, ਹੋਰ ਕੀ ਫਿਰ ਕੀ ਨੇ, ਨਾਲ ਆਪਣੀ ਮਾਂ ਨੂੰ ਲੈ ਜੀ।
ਕੰਮ ਮੁਕਾ ਲਓ ਹੁਣ ਆਪਣੇ, ਇਹ ਕਿ ਬਾਅਦ ਛੇਤੀ ਸਕੂਲ ਲੱਗ ਜਾਣੇ ਮੇਰੇ।
ਚੱਲ ਕੋਈ ਗੱਲ ਨੀ, ਮੇਰੀ ਗੱਲ ਸੁਣੋ ਹਾਂ, ਇੰਨੀ ਜਿੱਦ ਕਰਨ ਡਿਆ ਵਾ, ਮੈਂ ਰੋਟੀਆਂ ਪਕਾ ਕੇ ਰੱਖ ਜੂੰਗੀ ਤੁਹਾਡੀਆਂ,
ਆਹੋ, ਚੱਲ ਇਸ ਤਰ੍ਹਾਂ ਕਰ ਲਾ ਫਿਰ,
ਤੇ ਮੈਂ ਚੱਲ ਨਾ ਜਾਵਾਂ ਸਵੇਰੇ ਲੈ ਕੇ ਇਹਨੂੰ।
ਤੂੰ ਇਸ ਤਰ੍ਹਾਂ ਕਰੀ, ਨਾਲੇ ਫੁਲਕੇ ਲਾ ਜੀ ਤੇ ਨਾਲੇ ਚੌਲ ਬਣਾ ਦੇ। ਜੇ ਘੜੀ ਵੱਧ ਘੱਟ ਲੱਗ ਜੂਗੀ ਨਾ ਤੇ ਚੱਲ ਬੰਦਾ ਗਰਮ ਗਰਮ ਕਰਕੇ ਖਾ ਲੈਂਦਾ ਵਾ।
ਚੱਲ ਕੋਈ ਗੱਲ ਨੀ, ਮੈਂ ਉਹਦੀ ਕਰਨ ਦੀ ਮੰਮੀ ਨੂੰ ਕਹਿ ਜੰਨੀ ਆ, ਉਹ ਤੁਹਾਨੂੰ ਰੋਟੀਆਂ ਦੇ ਦੂਗੀ ਦੋ ਦਿਨ।
ਹੈਂ, ਆਹੋ, ਉਹ ਚੱਲ ਕੋਈ ਗੱਲ ਨੀ।
ਉਹ ਰੋਟੀਆਂ ਤਾਂ ਨਹੀਂ ਬਾਰ-ਬਾਰ ਖਾਧੀਆਂ ਜਾਂਦੀਆਂ।
ਓਏ ਆਹੋ, ਗੱਲ ਤੇ ਤੇਰੀ ਸਹੀ ਆ।
ਆਹ
ਇਹ ਆ ਵੀ ਨਾ ਜਾਇਓ ਟਾਈਮ ਤੇ ਮੁੜ ਕੇ ਉਧਰੋਂ ਟਾਈਮ ਨਾਲ ਤੁਰ ਪਿਓ, ਠੀਕ ਨੀ?
ਚੱਲ ਕੋਈ ਨੀ, ਫਿਰ ਮੈਂ ਰੋਟੀ ਬਣਾ ਲਾਂ ਹੁਣ ਰਾਤ ਦੀ।
ਆਹੋ, ਤੇ ਭਰਾ ਆਪਣੇ ਨੂੰ ਫੋਨ ਕਰ ਲਈ।
ਕੋਈ ਨੀ, ਫੋਨ ਮੈਂ ਹੁਣੇ ਕਰ ਦੇਣਾ ਉਹਨੂੰ।
ਆਹੋ, ਕਿ ਮੈਂ ਆਉਣਾ ਵਾ, ਠੀਕ ਨੀ?
ਹਾਂ ਕੋਈ ਗੱਲ ਨੀ, ਕਰ ਦਿੰਨੀ ਆ, ਤੇ ਮੈਂ ਰੋਟੀ ਪਕਾ ਲਾਂ।
ਆਹੋ,
ਚਾਹ ਬਣਾਦਾ ਪਹਿਲਾਂ ਤੁਹਾਨੂੰ?
ਹੈਂ, ਚਾਹ ਬਣਾ ਦੇ ਘੁੱਟ ਮੈਨੂੰ। ਹੈਂ, ਆਹੋ।
ਚੱਲ ਠੀਕ ਆ।
ਚੱਲ ਯਾਰ, ਨਿਆਣਿਆਂ ਨੂੰ ਛੁੱਟੀਆਂ ਹੁੰਦੀਆਂ ਵਾ ਤੇ ਨਿਆਣਿਆਂ ਨੂੰ ਚਾਅ ਹੁੰਦਾ ਵਾ ਵੀ ਜਾ ਕੇ ਘੜੀ ਖੇਡਾਂ ਮੱਲਾਂਗੇ। ਹੈਂ, ਤੇ ਪਰ ਹੁਣ ਚਲੋ ਘਰੋਂ ਘਰੀ ਉਹ ਕੰਮ ਹੀ ਆ, ਵੇਖ ਕੇ ਤੇ ਕਿਹਨੂੰ ਕੋਈ ਜਰਦਾ ਨਹੀਂਗਾ। ਇਹ ਤੇ ਹੁਣ ਅੱਜ ਕੱਲ੍ਹ ਰਿਸ਼ਤੇਦਾਰੀ 'ਚ ਧੱਕੇਸ਼ਾਹੀ ਆ। ਚਲੋ ਨਿਆਣੇ ਦੀ ਜਿੱਦ ਚਲ ਪੂਰੀ ਹੋ ਜੂਗੀ, ਚੱਲ ਕੋਈ ਨੀ, ਦਿਹਾੜੀ ਡੰਗ ਫੇਰਾ ਮਾਰ ਆਉਣਗੇ, ਕੀ ਕਰਨਾ, ਕੰਮ ਧੰਦਾ ਚਲੋ ਇਸ ਤਰ੍ਹਾਂ ਹੀ ਮੁੱਕਣਾ ਹੀ ਨਹੀਂਗਾ। ਚਲੋ ਮਾੜਾ ਮੋਟਾ ਮੈਂ ਵੇਖੀ ਵਾਕੀ ਜਾਣਾ ਜੋ ਵੀ ਹੈਗਾ ਵਾ, ਚਲੋ ਕੋਈ ਨੀ।
ਚੱਲ ਏਦਾਂ ਕਰਦੀ ਆ, ਵੀਰ ਨੂੰ ਫੋਨ ਕਰ ਹੀ ਲੈਨੀ ਆ, ਦੱਸਿਆ ਹੋਊਗਾ ਤੇ ਚੱਲ ਅਗਲਾ ਚਾਅ ਕਰੂਗਾ। ਤੇ ਜੇ ਤੇ ਭਾਬੀ ਨੂੰ ਪਤਾ ਲੱਗ ਗਿਆ ਨਾ ਪਹਿਲਾਂ, ਉਹਨੇ ਤੇ ਸੜਬਲ ਜਾਣਾ ਵਾ। ਚੱਲ ਮੇਰਾ ਫਰਜ਼ ਵਾ ਫੋਨ ਕਰਨਾ, ਹੁਣ ਨਿਆਣੇ ਨੂੰ ਲੈ ਕੇ ਜਾਣਾ ਪੈਣਾ ਮੈਨੂੰ। ਹੈਲੋ।
ਯਾਰ ਭੂਆ ਹੋਣੀ ਕਹਿੰਦੇ ਸੀ ਆਉਣਾ ਵਾ ਤੇ ਅਜੇ ਤੱਕ ਆਏ ਨਹੀਂ। ਫੋਨ ਕਿਹਦਾ ਆ ਗਿਆ ਵਾ? ਹੈਲੋ।
ਹੈਲੋ,
ਭੂਆ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਬਸ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ?
ਮੈਂ ਵੀ ਠੀਕ ਵਾਂ ਪੁੱਤ, ਕਰਨਾ ਕੀ ਆ, ਬਸ ਰਾਤ ਦੀ ਰੋਟੀ ਬਣਾਉਣ ਲੱਗੀ ਸੀਗੀ।
ਅੱਛਾ ਅੱਛਾ, ਤੇ ਤੁਸੀਂ ਆਏ ਨਹੀਂ?
ਹਾਂ, ਉਹ ਤੇ ਪੁੱਤ ਤਾਂ ਹੀ ਤੇ ਮੈਂ ਫੋਨ ਕੀਤਾ ਵਾ। ਹੋਰ ਸੁਣਾ ਵੀਰ ਠੀਕ ਠਾਕ ਵਾ?
ਅੱਛਾ, ਹਾਂ ਹਾਂ ਵਧੀਆ, ਸਾਰੇ ਠੀਕ ਠਾਕ ਨੇ, ਤੁਸੀਂ ਸੁਣਾਓ ਬਸ ਕਿੱਦਾਂ ਜੇ?
ਬਸ ਵਧੀਆ ਵਾ ਪੁੱਤ, ਕੀ ਦੱਸਾਂ ਤੈਨੂੰ ਮੈਂ, ਉਹਦੇ ਫੋਨ ਕਰ ਡਿਆ ਵਾ ਤੇ ਫੋਨ ਕਰ ਵੀ ਮੈਂ ਨਾਨਕੇ ਜਾਣਾ ਵਾ, ਰੋਜ਼ ਹੀ ਆਂਦਾ।
ਹਾਂਜੀ। ਅੱਛਾ ਅੱਛਾ।
ਵਾ ਨਾਨਕੇ ਜਾਣਾ ਵਾ। ਤੇ ਪੁੱਤ ਤੈਨੂੰ ਚ-
ਮੈਂ ਤੇ ਤੁਹਾਨੂੰ ਮੈਂ ਤੇ ਤੁਹਾਨੂੰ ਉਡੀਕਣ ਡਿਆ, ਤੁਸੀਂ ਵੇਖ ਲਓ ਆਏ ਨੀ ਉਦੋਂ ਦੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਕਹਿੰਦੇ ਨੂੰ, ਹਫ਼ਤਾ ਕੁ ਹੋ ਗਿਆ ਕਹਿੰਦੇ ਨੂੰ ਆਉਣਾ ਆਉਣਾ।
ਪੁੱਤ ਆਉਣਾ ਤੇ ਹੈਗਾ ਸੀਗਾ, ਪਰ ਪਤਾ ਕੀ ਗੱਲ ਵਾ, ਤੇਰਾ ਫੁੱਫੜ ਡਿਆ ਝੋਨੇ ਲਾਉਣ।
ਹਾਂਜੀ। ਅੱਛਾ ਅੱਛਾ।
ਆਹੋ, ਤੇ ਫਿਰ ਮਗਰ ਚਾਹ ਪਾਣੀ ਦੇਣਾ ਹੁੰਦਾ ਵਾ, ਰੋਟੀ ਦੇਣੀ ਹੁੰਦੀ ਆ, ਫਿਰ ਤੈਨੂੰ ਪਤਾ ਹੀ ਆ ਨਾ ਔਖਾ ਹੋ ਜਾਂਦਾ ਵਾ।
ਆਹੋ ਚਲੋ ਇਹ ਵੀ ਕੰਮ ਵੇਖਣੇ ਪੈਂਦੇ ਆ।
ਆਹੋ, ਤੇ ਪਰ ਹੁਣ ਤੇ ਇਹਨੇ ਨਾ ਬਹੁਤੀ ਜਾਨ ਤੰਗ ਕਰਤੀ ਆ ਵੀ ਮੰਮੀ ਮੇਰੀਆਂ ਛੁੱਟੀਆਂ ਮੁੱਕ ਜਾਣੀਆਂ, ਮੈਨੂੰ ਛੇਤੀ ਲੈ ਜਾ, ਛੇਤੀ ਲੈ ਜਾ ਨਾਨਕੇ।
ਬਹੁਤੀ ਗੱਲ ਮੈਂ ਆ ਕੇ ਲੈ ਜਾ।
ਨਹੀਂ ਨਹੀਂ ਪੁੱਤ, ਮੈਂ ਤਾਂ ਫੋਨ ਕੀਤਾ ਵਾ ਵੀ ਮੈਂ ਤੇ ਉਹਦੇ ਆਵਾਂਗੇ ਸਵੇਰੇ, ਤੇ ਦੱਸਦੀ ਵੀਰ ਨੂੰ।
ਸਵੇਰੇ ਆਓਗੇ?
ਆਹੋ, ਸਵੇਰੇ ਆਵਾਂਗੇ ਆਪਾਂ।
ਕਿੰਨੇ ਕੁ ਵਜੇ ਆਓਗੇ?
ਆਪਾਂ ਆ ਜਾਂਗੇ ਪੁੱਤ ਦਸ ਵਜੇ।
ਠੀਕ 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 ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੂਆ ਜੀ, ਜ਼ਰੂਰ ਆਇਓ ਹੈਂ ਸੀ।
ਹਾਂ ਹਾਂ।
ਫਿਰ ਮੈਂ ਤਿੰਨ ਚਾਰ ਦਿਨ ਜਾਣ ਨਹੀਂ ਦੇਣਾ।
ਉਹ ਨਹੀਂ ਜਾਂਦੀ ਪੁੱਤ, ਰਹੂੰਗੀ ਮੈਂ ਦੋ ਚਾਰ ਦਿਨ।
ਆਹੋ, ਤੁਸੀਂ ਭਾਵੇਂ ਤਿੰਨਾਂ ਚਾਰਾਂ ਦਿਨਾਂ ਬਾਅਦ ਚਲੇ, ਉਹਦੇ ਨੂੰ ਮੈਂ ਰੱਖ ਲੈਣਾ ਜੇ ਆਪਣੇ ਕੋਲ ਹੀ।
ਹਾਂ। ਚੱਲ ਕੋਈ ਗੱਲ ਨੀ ਪੁੱਤ, ਤੂੰ ਬਥੇਰਾ ਪਿਆਰ ਕਰਦਾ ਵਾ, ਤਾਂ ਹੀ ਤੇ ਉਹਦੇ ਛਾਲਾਂ ਮਾਰਦਾ ਵਾ ਵੀ ਮੈਂ ਜਾਣਾ ਵਾ ਨਾਨਕੇ।
ਆਹ ਹਾਂ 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 ਹਾਂ। ਉਹ ਨਹੀਂ, ਮੈਨੂੰ ਵਾਹਵਾ ਚਿਰ ਹੋ ਗਿਆ, ਮੈਂ ਉਡੀਕਦਾ ਸੀ, ਮੈਂ ਉਹਦੇ ਆਊਗਾ ਆਊਗਾ, ਪਰ ਆਇਆ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਨਹੀਂ ਨਹੀਂ, ਆਵਾਂਗੇ ਆਪਾਂ ਸਵੇਰੇ ਹੈਂ।
ਠੀਕ ਠੀਕ ਆ।
ਆਹੋ, ਆਉਨੇ ਆਪਾਂ ਸਵੇਰੇ, ਕੋਈ ਨੀ।
ਹਾਂਜੀ। ਠੀਕ ਆ ਠੀਕ ਆ ਭੂਆ ਜੀ, ਫਿਰ ਹੈਂ ਸਵੇਰੇ ਆਉਣਾ ਜੇ ਪੱਕਾ ਜ਼ਰੂਰ।
ਹਾਂ, ਚੱਲ ਠੀਕ ਆ ਪੁੱਤ, ਦੱਸਦੀ ਵੀਰ ਨੂੰ ਫਿਰ ਆਉਣਾ ਵਾ ਸਵੇਰੇ ਹੈਂ।
ਹਾਂਜੀ ਹਾਂਜੀ, ਠੀਕ ਜੇ ਭੂਆ ਜੀ, ਓਕੇ।
ਚੰਗਾ ਵੀਰ, ਓਕੇ।
Okay okay. ਚਲ ਆਹ ਚੰਗਾ ਹੋਇਆ ਈ, ਉਹਦੇ ਹੁਣੀ ਆਉਣ ਲੱਗੇ ਆ, ਵਾਹਵਾ ਨਾਲੇ ਦਿਲ ਕਰੂਗਾ ਦਸ ਪੰਦਰਾਂ ਦਿਨ।
ਚੱਲ ਦੋ ਸੂਟ ਇਹਦੇ ਰੱਖ ਲੈਣੀ ਆ ਤੇ ਦੋ ਆਪਣੇ ਰੱਖ ਲੈਣੀ ਆ। ਵੇਖਾਂ ਕਿੱਦਾਂ ਚਾਅ ਵਾ ਇਹਨੂੰ, ਜਾ ਕੇ ਤੇ ਮੋਟਰਸਾਈਕਲ ਤੇ ਬੈਠਾ ਵਾ, ਜਾਂਦਿਆਂ ਭਾਵੇਂ ਮਾਮੀ ਘੂਰੀਆਂ ਪਾ ਲੇ ਵੇਖ ਕੇ। ਉਹ ਤੇ ਮੈਨੂੰ ਪਤਾ ਹੀ ਉਹਦਾ, ਵੇਖ ਕੇ ਸੜਬਲ ਜਾਣਾ ਉਹਨੇ ਵੀ ਇਹ ਕਿੱਥੋਂ ਆ ਗਏ ਮਾਂ ਪੁੱਤ ਸਵੇਰੇ ਸਵੇਰੇ। ਪਰ ਕੀ ਕਰਾਂ, ਨਿਆਣਾ ਵਾ ਨਾ, ਸਮਝਦਾ ਵੀ ਨੀਗਾ ਗੱਲ ਨੂੰ। ਚੱਲ ਰਹਿ ਹੀ ਉਹਨੇ ਦੋ ਦਿਨ, ਫਿਰ ਵੀ ਪੇਕਿਆਂ ਦਾ ਘਰ ਵਾ, ਜੀ ਤੇ ਮੇਰਾ ਵੀ ਕਰਦਾ ਵਿੱਚੇ ਵਿੱਚ, ਪਰ ਮੈਂ ਉਹਦੇ ਕਰਕੇ ਨੀ ਗੀ ਜਾਂਦੀ। ਚੱਲ ਕੋਈ ਨਹੀਂ, ਗੱਲਾਂ ਹੀ ਕਰ ਲੂਗੀ ਚਾਰ। ਪੇਕੇ ਪਿੰਡ ਤੇ ਜਾਊਂਗੀ, ਸੌ ਯਾਦਾਂ ਪੁਰਾਣੀਆਂ ਵਾ, ਕਈ ਕੁਝ ਜਾ ਕੇ ਵੇਖਣਾ ਉੱਥੇ ਮੈਂ, ਕਈ ਨਿਸ਼ਾਨੀਆਂ ਵਾ, ਜਾ ਕੇ ਵੇਖੂੰਗੀ। ਚੱਲ ਮਨਾ, ਦੋ ਦਿਨ ਰਹਿ ਕੇ ਆਉਣੀ ਆ ਆਪਣੇ ਪੇਕੇ ਪਿੰਡ।
ਮੰਮੀ ਆ ਜਾਓ।
ਆ ਗਈ ਪੁੱਤ, ਆ ਗਈ। ਵੇਖਾਂ ਕਿੱਡਾ ਚਾਅ ਵਾ ਇਹਨੂੰ।
ਤੇ ਪਾਪਾ ਨੂੰ ਦੱਸਤਾ ਵਾ?
ਪਾਪਾ ਤੇਰੇ ਬੰਬੀ ਤੇ ਚਲ ਗਏ ਆ ਤੇ ਚਾਬੀ ਮੈਂ ਰੱਖਤੀ ਉੱਥੇ ਟਿਕਾਣੇ ਤੇ।
ਅੱਛਾ।
ਤੇ ਮੈਂ ਦੱਸਤਾ ਸੀ, ਮੈਂ ਕਿਹਾ ਅਸੀਂ ਚੱਲ ਜਾਣਾ ਤੇ ਮਗਰੋਂ ਚਾਬੀ ਆਣ ਕੇ ਲੈ ਲਿਓ, ਤੇ ਰੋਟੀ ਮੈਂ ਪਕਾਤੀ ਤੇਰੇ ਪਿਓ ਦੀ।
ਠੀਕ ਆ।
ਹੁਣ ਤੇਰਾ ਤੇ ਚਾਅ ਲਾਵਾਂ ਨਾਨਕਿਆਂ ਦਾ, ਪਿਓ ਦੀ ਕਿਹੜੀ ਗੱਲ ਵਾ।
ਠੀਕ ਆ ਠੀਕ ਆ। ਚਲੋ ਚਲੋ।
ਚੱਲ ਆ ਜਾ, ਗੇਟ ਖੋਲਾਂ ਮੈਂ।
ਹੈਗੇ ਘਰੇ ਹੀ ਆ।
ਘਰੇ ਹੀ ਆ, ਗੇਟ ਖੁੱਲਾ ਵਾ, ਚੱਲ ਆ ਜਾ,
ਚੱਲ।
ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਜਿੰਦਾ ਰਹਿ ਪੁੱਤ।
ਠੀਕ ਠਾਕ ਜੇ?
ਹਾਂ, ਠੀਕ ਠਾਕ ਵਾ।
ਕਿੱਦਾਂ ਉਹਦੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਸਤਿ ਸ੍ਰੀ ਅਕਾਲ, ਠੀਕ ਠਾਕ ਵਾ?
ਹਾਂਜੀ ਹਾਂਜੀ।
ਚਲਾਓ ਚਲਾਓ, ਲਾਓ ਮੋਟਰਸਾਈਕਲ।
ਘਰੇ ਆ ਮੰਮੀ ਹੁਣੀ?
ਹਾਂ ਹਾਂ, ਸਾਰੇ ਘਰੇ ਹੀ ਆ, ਲਾਓ ਮੋਟਰਸਾਈਕਲ।
ਚੱਲ ਚੰਗਾ ਹੋਇਆ ਟਾਈਮ ਨਾਲ ਆ ਗਏ ਆ।
ਚੱਲ ਦਾਲ ਤੇ ਬਣ ਗਈ ਆ, ਚੌਲ ਬਣਾ ਲੈਣੀ ਨਾਲ ਤੇ ਥੋੜੇ ਜਿਹੇ ਫੁਲਕੇ ਲਾ ਲੂੰਗੀ। ਬੜੀ ਗਰਮੀ ਆ, ਕੰਮ ਕਿਹੜਾ ਹੁੰਦਾ ਵਾ। ਹਾਏ ਹਾਏ, ਹੁਣ ਕੌਣ ਆ ਗਿਆ? ਲੈ ਆਈ ਝੋਲਾ ਚੁੱਕੀ ਆਉਣ ਡਈ। ਇੰਨੀ ਗਰਮੀ ਆ, ਰੋਟੀ ਤੇ ਆਪਣੀ ਨਹੀਂ ਬਣਦੀ, ਇਹ ਦੋਵੇਂ ਮਾਂ ਪੁੱਤ ਹੋਰ ਤੁਰੇ ਆਉਣ ਡਏ ਆ, ਰੋਟੀਆਂ ਨਾਲ ਤਾਂ ਰੱਜਦੇ ਨਹੀਂ ਹੁੰਦੇ। ਕੀ ਕਰਾਂ ਹੁਣ, ਰੱਟਾ ਖਾਨਾ ਜਿਹਾ, ਨਾ ਕਿਤੇ ਫੋਨ ਕੀਤਾ ਨਾ ਹੋਰ। ਜੇ ਕਿਤੇ ਫੋਨ ਕਰਦੀ ਨਾ ਤੇ ਮੈਂ ਕਹਿ ਦੇਣਾ ਮੈਂ ਤੇ ਆਪ ਘਰ ਹੈਨੀ ਆ, ਵਾਂਢੇ ਗਈ ਆ। ਦੂਜਾ ਏਸੀ ਮੱਲ ਕੇ ਬਹਿ ਜਾਣਾ ਬੈੱਡ ਦੇ ਉੱਤੇ, ਨਾ ਕਿਸੇ ਨੂੰ ਆਰਾਮ ਕਰਨ ਦੇਣਾ ਘੜੀ ਤੇ ਨਾ ਹੋਰ। ਉਥੋਂ ਆਰਡਰ ਚਲਾਈ ਜਾਣੇ ਆ, ਮਾਮੀ ਆਹ ਬਣਾ ਦੇ, ਮਾਮੀ ਆਹ ਬਣਾ ਦੇ, ਰੱਜਣਾ ਵੀ ਹੈ ਨੀਗਾ। ਜਾਵਾਂ ਹੁਣ ਸਗਾਤਾਂ ਨੂੰ ਮਿਲਾਂ ਤਾਂ ਸਹੀ।
ਅਰੇ ਭੂਆ ਜੀ ਆਇਓ, ਲੰਘ ਆਓ। ਆ ਜਾ ਉਹਦੇ। ਠੀਕ ਠਾਕ ਆ?
ਹਾਂਜੀ ਹਾਂਜੀ।
ਠੀਕ ਆ।
ਕਿੱਥੇ ਪੁੱਤ ਤੇਰੀ ਮੰਮੀ?
ਮੰਮੀ ਇੱਥੇ ਨੀ। ਮੰਮੀ, ਮੰਮੀ
ਆ ਗਈ ਆ।
ਆਇਓ ਜਰਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਠੀਕ ਜੇ?
ਹਾਂ, ਠੀਕ ਠਾਕ, ਵਧੀਆ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਪੁੱਤ। ਚਲੋ ਉੱਥੇ ਅੰਦਰ, ਮੈਂ ਪਾਣੀ ਲਿਆਉਣੀ ਤੁਹਾਡੇ ਵਾਸਤੇ।
ਚਲੋ ਅੰਦਰ ਜਾਓ, ਮੈਂ ਪਾਣੀ ਲਿਆਉਣਾ ਹੈ।
ਹਾਂਜੀ ਹਾਂਜੀ। ਮੇਰੀ ਗੱਲ ਸੁਣ, ਤੈਨੂੰ ਫੋਨ ਕੀਤਾ ਸੀ ਭੂਆ ਤੇਰੀ ਨੇ ਵੀ ਮੈਂ ਆਉਣਾ ਵਾ?
ਆਹੋ ਕੀਤਾ ਤਾਂ ਹੈਗਾ ਸੀ।
ਤੇ ਤੇਰਾ ਦੱਸਣ ਦਾ ਫਰਜ਼ ਨਹੀਂ ਸੀ?
ਉਹ ਮੈਂ ਕਿਹਾ ਚੱਲ ਦੱਸਣਾ ਕੀ, ਆ ਹੀ ਜਾਣਾ ਇਹਨਾਂ ਨੇ।
ਵੇਖਾਂ, ਇੰਨੀ ਗਰਮੀ ਦੇ ਵਿੱਚ ਤੇ ਆਪਣੀ ਰੋਟੀ ਮਸਾਂ ਬਣਦੀ ਆ, ਇਹ ਤੇ ਰੱਜਦਾ ਵੀ ਨਹੀਂ ਹੁੰਦਾ ਛੇਤੀ। ਏਸੀ ਚ ਇਹਨੇ ਨਿਕਲਣਾ ਹੀ ਨਹੀਂਗਾ, ਹੋਰ ਕਿਸੇ ਨੂੰ ਬਹਿਣ ਦਾ ਮੌਕਾ ਹੀ ਨਹੀਂ ਦੇਣਾ।
ਉਹ ਤੇ ਮੰਮੀ ਹੁਣ ਚਾਰ ਦਿਨ ਵਿਚਾਰੇ ਕਿੱਥੇ ਜਾਣ ਤੇ ਨਾਨਕੇ ਨਾ ਹੁੰਦੇ।
ਆਹੋ, ਫਿਰ ਰੋਟੀ ਪਕਾਉਣ ਵਾਲੀ ਲਾ ਲਓ, ਮੇਰੇ ਕੋਲ ਨਹੀਂ ਪੱਕਦੀਆਂ ਇੰਨੀ ਗਰਮੀ ਦੇ ਵਿੱਚ।
ਉਹ ਜਿੱਥੇ ਸਾਡੀਆਂ ਲਾਉਣ ਦੀ ਚਾਹ ਤੁਹਾ ਉਹਨਾਂ ਦੀ ਲਈ ਫਿਰ ਕੀ ਆ।
ਵੇਖਾਂ, ਚਾਰ ਸੌਖੀਆਂ ਲੱਥਣੀਆਂ ਵਾ। ਆ ਮੇਰਾ ਹਾਲ ਵੇਖ, ਤੁਹਾਡੀ ਬਣਾਉਂਦੀ ਦਾ ਹੀ ਆਹ ਹਾਲ ਵਾ ਤੇ ਉਹਨਾਂ ਨੇ ਕੀ ਕਰਾਂ? ਕਹਿਣਾ ਦੋ ਦੋ ਸਬਜ਼ੀਆਂ ਚਾਹੀਦੀਆਂ ਵਾ, ਕੱਲੀ ਦਾਲ ਨਾਲ ਮਾਮੀ ਨੇ ਰੋਟੀ ਖਵਾਲਤੀ ਆ।
ਉਹ ਮੰਮੀ ਤੇਰੇ ਆ ਸੁਭਾਅ ਕਰਕੇ ਆਉਂਦੇ ਨਹੀਂਗੇ ਵਿਚਾਰੇ ਉਹ।
ਚੱਲ ਨਹੀਂ ਆਉਂਦੇ ਤਾਂ ਨਾ ਆਉਣ।
ਐਵੇਂ ਕਿੱਥੇ ਜਾਣਾ ਫਿਰ ਨਾ ਆਉਣ ਤੇ।
ਵੇ ਤੂੰ ਵੀ ਨਾ ਉਹਨਾਂ ਵੱਲ ਦੀ ਗੱਲ ਕਰੀ, ਆਪਣੀ ਮਾਂ ਵੱਲ ਦੀ ਗੱਲ ਨਾ ਕਰੀ।
ਆਹ ਨਹੀਂ ਗੱਲ ਹੁੰਦੀ, ਜੇ ਕੋਈ ਜੀ ਆ ਗਿਆ ਤਾਂ ਉਹਦਾ ਚਾਅ ਕਰਨਾ ਚਾਹੀਦਾ ਵਾ।
ਆਹੋ, ਮੈਨੂੰ ਫਾਇਲ ਲਾ ਦੋ ਫਿਰ, ਆ ਗਿਆ ਵਾ ਤੇ।
ਉਹ ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ।
ਆਹ ਬਹੁਤ ਕਰਨਾ ਵਾ, ਆਪ ਅੱਡੇ ਤੇ ਨਿਕਲ ਜਾਣਾ ਉਹਨੂੰ ਨਾਲ ਲੈ ਕੇ, ਆ ਅੱਡੇ ਤੇ ਖਾ ਪੀ ਆਉਂਦੇ।
ਹਾਂ
ਮੇਰੀ ਸੁਣ ਲਾ ਗੱਲ, ਅੰਦਰੇ ਰਹਿਣਾ ਵਾ, ਇਹ ਨੀ ਵੀ ਉਹਨੂੰ ਲਿਆ ਤੇ ਅੱਡੇ ਤੇ ਤੁਰ ਗਿਆ, ਪੈਸੇ ਰੁੱਖਾਂ ਨੂੰ ਨਹੀਂ ਲੱਗੇ।
ਕੋਈ ਨਹੀਂ ਜਾਂਦਾ।
ਚੱਲ ਜਾ, ਪਾਣੀ ਲੈ ਕੇ ਆਉਂਦੀ ਆ। ਇਹ ਕਿਹੜਾ ਘੱਟ ਵਾ, ਇਹਨੂੰ ਫੋਨ ਕੀਤਾ ਹੀ ਹੋਣਾ ਵਾ, ਇਹਨੇ ਮੈਨੂੰ ਦੱਸਿਆ ਨਹੀਂਗਾ। ਕੋਈ ਗੱਲ ਨਹੀਂ, ਹੁਣ ਪੈਸਾ ਤੈਨੂੰ ਵੀ ਨਹੀਂ ਇੱਕ ਵੀ ਮਿਲਦਾ, ਜਿਹੜਾ ਤੁਰ ਪੈਣਾ ਹੁੰਦਾ ਨਾ ਇਹਨੂੰ ਅੱਡੇ ਤੇ ਲੈ ਕੇ। ਪਾਣੀ ਤੇ ਦਵਾਂ ਇਹਨਾਂ ਨੂੰ ਮੈਂ।
ਯਾਰ ਫੋਨ ਤੇ ਭੂਆ ਨੇ ਕੀਤਾ ਸੀਗਾ, ਇਸੇ ਕਰਕੇ ਮੈਂ ਦੱਸ ਦੇਣੀ, ਮੰਮੀ ਨੇ ਲੜਾਈ ਪਾ ਦੇਣੀ ਆ। ਚੱਲ ਹੁਣ ਆ ਗਏ, ਹੁਣ ਕੱਢ ਥੋੜੀ ਦੇਣ ਲੱਗੀ ਆ। ਆਪੇ ਚਾਰ ਦਿਨ ਚ ਰਹਿਣਗੇ ਮਜ਼ੇ ਨਾਲ, ਕੋਈ ਗੱਲ ਨਹੀਂ, ਵੇਖੀ ਜਾਓ ਜੋ ਹੋਊਗਾ।
ਮੰਮੀ ਉਹ ਵੀ ਏਸੀ ਲੱਗਾ।
ਆਹੋ ਤੇ ਹੋਰ ਤੇਰੇ ਮਾਮੇ ਨੇ ਲਵਾਇਆ ਵਾ, ਵੇਖ ਲੈ ਕਿੰਨੀ ਠੰਡੀ ਹਵਾ ਵਾ। ਹੈਂ
ਆ ਲੈ, ਸੁਣਨ ਵਾਲੇ ਵੀ ਹੈਗੇ ਈ ਓ।
ਵੇਖ ਕਿੱਦਾਂ ਸੁਣੀਂਦੇ ਆ।
ਇਹ ਫੋਨ ਨਾ ਹੁੰਦੇ ਕਨੈਕਟ, ਵੀਰ ਵਾਲਾ ਲਊ ਹੁਣ ਮੈਂ ਫੋਨ ਉਤੋਂ।
ਮੇਰੀ ਗੱਲ ਸੁਣ, ਉੱਥੇ ਰੱਖ ਦੇ, ਤੇਰੀ ਮਾਮੀ ਨੇ ਵੇਖ ਲਿਆ ਨਾ ਤੇ ਪੁੱਤ ਨੇ ਅੱਖਾਂ ਕੱਢਣੀਆਂ ਈ।
ਨਹੀਂ ਵੇਂਦੀ ਕੋਈ ਨਹੀਂ।
ਵੇ ਉਹ ਵੇਖ ਲੈਂਦੀ ਆ, ਉਹਨੇ ਆ ਜਾਣਾ ਈ।
ਨਹੀਂ ਵੇਂਦੀ।
ਉਹਦੇ ਸਾਹਮਣੇ ਨਾ ਇਹੋ ਜਿਹਾ ਕੰਮ ਕਰੀ ਕੋਈ। ਕੋਈ ਗੱਲ ਨਹੀਂ, ਚੁੱਪ ਕਰਕੇ ਰਵੀ ਚੰਗਾ, ਕੁਛ ਨਾ ਕਰੀ।
ਤੇ ਵੀਰ ਕਿੱਥੇ ਆ? ਉਹ ਤੇ ਆਇਆ ਨਹੀਂ ਅੰਦਰ।
ਆ ਜਾਂਦਾ ਵਾ, ਕੋਈ ਗੱਲ ਨਹੀਂ।
ਆ ਲਓ ਪਾਣੀ।
ਲੈ ਪੀ ਲੈ ਪੁੱਤ ਪਾਣੀ।
ਤੇ ਵੀਰ ਕਿੱਥੇ ਗਿਆ ਭਾਬੀ?
ਬੰਬੀ ਤੇ ਗਏ ਆ, ਝੋਨਾ ਲੱਗਣ ਡਿਆ ਵਾ, ਆਉਣ ਹੀ ਵਾਲੇ ਹੋਣੇ ਆ।
ਅੱਛਾ ਅੱਛਾ ਅੱਛਾ, ਠੀਕ ਵਾ, ਠੀਕ ਵਾ।
ਹੋਰ ਤੁਸੀਂ ਸੁਣਾਓ, ਪਿੰਡ ਠੀਕ ਠਾਕ?
ਸਭ ਠੀਕ ਠਾਕ ਆ। ਆ ਮੁੰਡਾ ਹੀ ਡਿਆ ਸੀ ਜਿੱਦ ਕਰਨ।
ਅੱਛਾ ਅੱਛਾ, ਛੁੱਟੀਆਂ ਸੀ ਨਾ, ਚੱਲ ਨਿਆਣਿਆਂ ਨੂੰ ਹੁੰਦਾ ਵਾ।
ਆਹੋ, ਬੜੀ ਜਿੱਦ ਕੀਤੀ ਇਹਨੇ ਵੀ ਮੈਂ ਜਾਣਾ ਹੀ ਜਾਣਾ ਵਾ।
ਭੈਣ ਜੀ, ਕਿਤੇ ਆਉਣਾ ਆਉਣਾ ਵੀ ਕੀ ਆ, ਗਰਮੀ ਬੜੀ ਆ ਤੇ ਬੜਾ ਔਖਾ ਵਾ।
ਗਰਮੀ ਤੇ ਬੜੀ ਆ, ਮੈਨੂੰ ਪਤਾ ਵਾ, ਪਰ ਪਤਾ ਕੀ ਗੱਲ ਆ, ਇਹਨੇ ਜਿੱਦ ਬੜੀ ਕੀਤੀ, ਪਿਓ ਦਾ ਵੀ ਝੋਨਾ ਲਾਉਣ ਡਿਆ ਵਾ ਕਿ।
ਚੱਲ ਕੋਈ ਗੱਲ ਨਹੀਂ।
ਚਾਹ ਰਹਿਣ ਦੋ, ਜੇ ਠਹਿਰ ਕੇ ਬਣਾ ਲਿਓ, ਕੋਈ ਗੱਲ ਨਹੀਂ, ਗਰਮੀ ਬੜੀ ਆ।
ਨਹੀਂ ਨਹੀਂ, ਬਹੁਤ ਹੀ ਮੈਂ ਬਣਾ ਕੇ ਲਿਆਉਣੀ ਕੱਪ ਚਾਹ ਤੁਹਾਡੇ ਵਾਸਤੇ, ਚਾਹ ਤੇ ਪੀਣੀ ਆ ਨਾ।
ਹੁਣ ਨਾ ਉਹ ਜਿਹਾ ਕੰਮ ਨਾ ਕਰੀ, ਤੇਰੀ ਮਾਮੀ ਨੇ ਵੇਖ ਕੇ ਗੁੱਸਾ ਆ ਜੇ। ਜੇ ਰਹਿਣਾ ਵਾ ਨਾ ਚਾਰ ਦਿਨ ਤੇ ਚੰਗੀ ਤਰ੍ਹਾਂ ਰਹੀਂ ਮੇਰਾ ਪੁੱਤ।
ਨਹੀਂ ਕਰਦਾ। ਨਹੀਂ ਕਰਦਾ, ਮੈਂ ਤੇ ਨਹੀਂ ਕਰਦਾ, ਉਹ ਗੱਲ ਵੱਖਰੀ ਜੇ ਮਾਮੀ ਅੱਗੇ ਮੈਨੂੰ ਪਵੇ ਉੱਡ ਕੇ।
ਤੇ ਵੇਖ ਲਾ, ਉਹਦਾ ਸੁਭਾਅ ਹੀ ਏਦਾਂ ਦਾ ਵਾ, ਜੇ ਪਊਗੀ ਤੇ ਗੁੱਸਾ ਗਾਸਾ ਨਾ ਕਰੀ। ਹੁਣ ਹੁਣ ਤੂੰ ਹੀ ਮੈਨੂੰ ਲੈ ਕੇ ਆਇਆ ਵਾ ਇੱਥੇ।
ਮੈਂ ਵੀਰ ਨੂੰ ਦੱਸ ਦੇਣਾ।
ਵੀਰ ਨੂੰ ਦੱਸ ਦੇਣਾ ਤੂੰ, ਵੀਰ ਵੀ ਤੇ ਉਹਦਾ ਹੀ ਪੁੱਤ ਵਾ, ਚੁੱਪ ਕਰਕੇ ਰਹਿ।